ਤੇ ਇੱਕ ਛੱਪਰ ਹੋਰ ਬਣਾਇਆ ਜਿਹਦੇ ਵਿੱਚ ਸੰਗਤਾਂ ਆਰਾਮ ਕਰਦੀਆਂ ਨੇ। ਮੇਰੇ ਕੋਲ ਸਮਾਂ ਸੀਮਤ ਹੈ, ਮੈਂ ਥੋੜਾ ਜਿਹਾ ਅੱਗੇ ਜਾਣਾ। ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਜਦੋਂ ਸਮਾਂ ਆਉਂਦਾ ਹੈ ਤੇ ਮਾਖੋਵਾਲ ਦੀ ਧਰਤੀ, ਜਿੱਥੇ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅੰਮ੍ਰਿਤ ਦੀ ਦਾਤ ਸਾਨੂੰ ਬਖਸ਼ਿਸ਼ ਕੀਤੀ ਹੈ, ਕੇਸਗੜ੍ਹ ਸਾਹਿਬ ਸਾਡਾ ਪਾਵਨ ਤਖਤ ਹੈ, ਜਿਹਨੂੰ ਅੱਜ ਆਪਾਂ ਅਨੰਦਪੁਰ ਸਾਹਿਬ ਕਹਿੰਦੇ ਆ। ਉਸ ਮਾਖੋਵਾਲ ਦੀ ਧਰਤੀ ਨੂੰ ਖਰੀਦ ਕੇ ਨਾਮ ਰੱਖਿਆ ਚੱਕ ਨਾਨਕੀ, ਆਪਣੀ ਮਾਤਾ ਜੀ ਦੇ ਨਾਮ ਤੇ। ਉੱਥੇ ਇੱਕ ਇਮਾਰਤ ਦੀ ਉਸਾਰੀ ਕੀਤੀ ਤੇ ਮੌਲੇ ਸ਼ਾਹ ਫਕੀਰ ਜਿਹੜਾ ਸੀ ਨਾ ਮੁਸਲਮਾਨ ਧਰਮ ਦਾ, ਉਹ ਸਿੱਖਾਂ ਨੂੰ ਸਵਾਲ ਕਰਦਾ ਹੈ, ਕਹਿੰਦਾ ਆਪ ਜੀ ਦੇ ਗੁਰੂ ਜੀ ਨੇ ਉੱਥੇ ਬਹੁਤ ਸੋਹਣੀਆਂ ਇਮਾਰਤਾਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ ਨੇ ਤੇ ਮੈਂ ਤੁਹਾਡੇ ਗੁਰੂ ਜੀ ਦੀ ਬਾਣੀ ਸੁਣੀ ਹੈ, ਤੁਹਾਡੇ ਗੁਰੂ ਤੇ ਕਹਿੰਦੇ ਹਨ ਕਿ ਮਾਇਆ ਦੇ ਨਾਲ ਪਿਆਰ ਨਹੀਂ ਕਰਨਾ, ਇਹ ਇਮਾਰਤਾਂ, ਇਹ ਬਿਲਡਿੰਗਾਂ, ਇਹ ਮਹਿਲ ਮਾੜੀਆਂ ਕਿਸ ਕੰਮ, ਇਹ ਸੰਸਾਰ ਨੂੰ ਛੱਡ ਕੇ ਚਲੇ ਜਾਣਾ ਹੈ, ਤੇ ਫਿਰ ਇਹ ਵਿਖਾਵਾ ਕਿਉਂ, ਕਿਉਂ ਵਿਉਂਤਬੰਦੀ ਕੀਤੀ ਜਾ ਰਹੀ ਹੈ? ਤੇ ਸੰਗਤ ਕਹਿਣ ਲੱਗੀ, ਮੌਲੇ ਸ਼ਾਹ ਫਕੀਰ, ਇਹਦਾ ਜਵਾਬ ਸਤਿਗੁਰੂ ਪਾਤਸ਼ਾਹ ਆਪ ਦੇਣਗੇ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਕੋਲ ਪਹੁੰਚੇ। ਮੌਲੇ ਸ਼ਾਹ ਫਕੀਰ ਹੱਥ ਜੋੜ ਕੇ ਖੜਾ ਹੋ ਕੇ ਕਹਿੰਦਾ, ਪਾਤਸ਼ਾਹ, ਮੈਂ ਤੁਹਾਡੀ ਬਾਣੀ ਸੁਣੀ ਹੈ, ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੀ ਬਾਣੀ ਸੁਣੀ ਹੈ, ਤੁਸੀਂ ਆਪ ਹੀ ਤੇ ਕਹਿੰਦੇ ਹੋ ਬੀਤ ਜਾਏ ਹੈ ਬੀਤ ਜਾਏ ਹੈ ਜਨਮ ਅਕਾਜ ਰੇ, ਨਿਸ ਦਿਨ ਸੁਣ ਕੇ ਪੁਰਾਣ ਸਮਝਤ ਨਹਿ ਰੇ ਅਜਾਨ। ਤੇ ਕਹਿੰਦੇ ਤੁਸੀਂ ਕਾਲ ਤੋਂ ਪਹੁੰਚਿਓ ਆਣ, ਕਹਾਂ ਜਾਹੇ ਭਾਜ ਰੇ। ਤੁਸੀਂ ਆਪ ਹੀ ਤੇ ਕਹਿੰਦੇ ਹੋ ਚੇਤਨਾ ਹੈ ਤੋ ਚੇਤ ਲੈ ਨਿਸ ਦਿਨ ਮੈਂ ਪ੍ਰਾਨੀ, ਛਿਨ ਛਿਨ ਔਦ ਬਿਹਾਤ ਹੈ ਫੂਟੇ ਘਟ ਜਿਉ ਪਾਨੀ। ਤੁਸੀਂ ਆਪ ਹੀ ਤੇ ਕਹਿੰਦੇ ਹੋ ਰੇ ਨਾਰੇ ਸਾਚੀ ਜੀ ਧਾਰ, ਸਗਲ ਜਗਤ ਹੈ ਜੈਸੇ ਸੁਪਨਾ ਬਿਨਸਤ ਲਗਤ ਨ ਬਾਰ, ਕਿ ਇਹ ਸੰਸਾਰ ਤੋਂ ਚਲੇ ਜਾਣਾ ਹੈ। ਤੇ ਪਾਤਸ਼ਾਹ ਮੇਰੇ ਮਨ 'ਚ ਸ਼ੰਕਾ ਆ ਗਿਆ, ਆ ਬਿਲਡਿੰਗ ਕਾਦੇ ਵਾਸਤੇ? ਧਿਆਨ ਦੇਣਾ। ਤੇ ਸਤਿਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿਣ ਲੱਗੇ, ਮੌਲੇ ਸ਼ਾਹ ਫਕੀਰ, ਇਹ ਬਿਲਡਿੰਗ ਇੱਟਾਂ ਦੀ ਬਿਲਡਿੰਗ ਨਹੀਂ ਹੈ, ਇਸ ਬਿਲਡਿੰਗ ਦੇ ਵਿੱਚ ਸ਼ਬਦ ਦਾ ਜਾਪ ਹੋਏਗਾ। ਧਿਆਨ ਦਿਆ ਜੇ ਸੰਗਤ ਜੀ, ਸ਼ਬਦ ਦਾ ਜਾਪ। ਤੇ ਮੌਲੇ ਸ਼ਾਹ ਫਕੀਰ ਕਹਿੰਦਾ, ਸ਼ਬਦ ਕੀ ਕਰੇਗਾ, ਸ਼ਬਦ ਸਾਨੂੰ ਕੀ ਦਵੇਗਾ? ਤੇ ਸਤਿਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿਣ ਲੱਗੇ, ਸਾਡੇ ਵੱਡੇ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਫਰਮਾਨ ਕਰ ਗਏ ਨੇ, ਜਿਉ ਮੰਦਰ ਕੋ ਥਾਮੈ ਥੰਮਣ, ਤਿਉ ਗੁਰ ਕਾ ਸ਼ਬਦ ਮਨੈ ਅਸ ਥੰਮਣ। ਕਿ ਜਿਵੇਂ ਇਸ ਮੰਦਰ ਨੂੰ ਇਹਨਾਂ ਥੰਮਾਂ ਨੇ ਸਹਾਰਾ ਦਿੱਤਾ ਹੈ ਨਾ, ਇੱਥੇ ਸ਼ਬਦ ਦੀ ਦਾਤ ਮਿਲੇਗੀ ਤੇ ਸ਼ਬਦ ਸਾਡੇ ਡਿਗੇ ਹੋਏ ਮਨ ਨੂੰ, ਢੱਠੇ ਹੋਏ ਮਨ ਨੂੰ ਸਹਾਰਾ ਦਵੇਗਾ, ਜਿਵੇਂ ਇਹਨਾਂ ਥੰਮਾਂ ਨੇ ਸਹਾਰਾ ਇਸ ਬਿਲਡਿੰਗ ਨੂੰ ਦਿੱਤਾ ਹੈ। ਭਾਈ ਸਾਹਿਬ ਕਹਿ ਰਹੇ ਸੀ ਸੈਕਟਰੀ ਸਾਹਿਬ ਕਿ ਮਨ ਬਣਾਓ। ਮੈਂ ਬੇਨਤੀ ਕਰ ਰਿਹਾ ਸਾਂ ਵੀ ਕੋਈ ਮਨ ਬਣਾਉਣ ਦਾ ਯਤਨ ਕਰਦਾ ਹੈ ਤੇ ਕਈ ਵਾਰ ਆਪਾਂ ਇਹ ਵੀ ਕਹਿੰਦੇ ਆ ਵੀ ਮੈਂ ਹੁਣੇ ਗਿਆ ਤੇ ਮੈਂ ਮੂੰਹ ਬਣਾ ਕੇ ਆਇਆ, ਮੈਂ ਮੂੰਹ ਬਣਾ ਕੇ ਆਇਆ। ਕੋਈ ਮੂੰਹ ਬਣਾਉਣ ਦਾ ਯਤਨ ਕਰਦਾ, ਕੋਈ ਮਨ ਬਣਾਉਣ ਦਾ ਯਤਨ ਕਰਦਾ, ਕੋਈ ਆਪਾ ਸਵਾਰਨ ਦਾ ਯਤਨ ਕਰਦਾ, ਪਰ ਇੱਥੇ ਕੀ ਬਣਾਇਆ ਜਾਣਾ? ਇੱਥੇ ਬਣਾਇਆ ਜਾਣਾ ਇਨਸਾਨ ਗੁਰੂ ਦਾ ਸਿੱਖ। ਇੱਥੇ ਆਪਾਂ ਸਿੱਖ ਬਣਨਾ ਹੈ, ਇੱਥੇ ਸਿੱਖ ਬਣਨਾ ਹੈ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਇੱਥੇ ਸ਼ਬਦ ਦੀ ਦਾਤ ਮਿਲਣੀ ਹੈ। ਤੇ ਮੌਲੇ ਸ਼ਾਹ ਫਕੀਰ ਕਹਿਣ ਲੱਗਾ, ਜੇ ਇੱਥੋਂ ਸ਼ਬਦ ਦੀ ਦਾਤ ਮਿਲਣੀ ਹੈ ਤੇ ਮੈਂ ਮੰਨਣਾ, ਪਰ ਉਹ ਬਿਲਡਿੰਗ ਜਿਹੜੀ ਦੂਜੇ ਪਾਸੇ ਉਹ ਕਾਹਦੇ ਵਾਸਤੇ ਬਣਾਈ ਹੈ? ਤੇ ਸਤਿਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿਣ ਲੱਗੇ, ਮੌਲੇ ਸ਼ਾਹ ਫਕੀਰ, ਉਹ ਬਿਲਡਿੰਗ ਜਦੋਂ ਮੁਸਾਫਿਰ ਆਉਣਗੇ ਇਸ ਧਰਤੀ ਤੇ, ਤੇ ਉਹਨਾਂ ਨੂੰ ਸਰੀਰ ਉਹਨਾਂ ਦਾ ਥੱਕ ਜਾਵੇਗਾ, ਤੇ ਜਦੋਂ ਥਕਾਵਟ ਹੋਵੇਗੀ ਫਿਰ ਭੁੱਖ ਵੀ ਲੱਗੇਗੀ, ਉਹਨਾਂ ਨੂੰ ਉੱਥੇ ਖੁਰਾਕ ਦਿੱਤੀ ਜਾਵੇਗੀ। ਇਹ ਲੰਗਰ ਹਾਲ ਹੈ, ਇੱਥੇ ਲੰਗਰ ਮਿਲੇਗਾ। ਤੇ ਕਹਿੰਦੇ ਠੀਕ ਹੈ, ਇੱਥੋਂ ਮਨ ਦੀ ਖੁਰਾਕ ਮਿਲਣੀ ਹੈ, ਉੱਥੇ ਤਨ ਦੀ ਖੁਰਾਕ ਮਿਲਣੀ ਹੈ। ਉਹ ਤੀਸਰੀ ਬਿਲਡਿੰਗ ਫਿਰ ਕਾਹਦੇ ਵਾਸਤੇ ਬਣਾਈ ਜਾ ਰਹੀ ਹੈ? ਮੌਲੇ ਸ਼ਾਹ ਫਕੀਰ ਕਹਿਣ ਲੱਗਾ। ਸਤਿਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿਣ ਲੱਗੇ, ਜਦੋਂ ਮਨ ਨੂੰ ਖੁਰਾਕ ਮਿਲੀ, ਤਨ ਨੂੰ ਖੁਰਾਕ ਮਿਲੀ, ਤੇ ਫਿਰ ਇਸ ਸਰੀਰ ਨੂੰ ਸਵਸਥ ਰੱਖਣ ਵਾਸਤੇ ਆਰਾਮ ਚਾਹੀਦਾ ਹੈ। ਉਹ ਜਿਹੜੀ ਬਿਲਡਿੰਗ ਹੈ ਉਹ ਸਰਾਂ ਹੈ, ਮੁਸਾਫਰਖਾਨਾ ਹੈ, ਉਹਦੇ ਵਿੱਚ ਆਰਾਮ ਮਿਲੇਗਾ, ਇਸ ਕਰਕੇ ਉਹ ਬਿਲਡਿੰਗ ਬਣਾਈ ਜਾ ਰਹੀ ਹੈ। ਇਹ ਗੁਰੂ ਘਰ ਦਾ ਨਿਯਮ ਹੈ, ਇਹ ਗੁਰੂ ਘਰ ਦੀ ਮਰਿਆਦਾ ਹੈ। ਗੁਰਦੁਆਰੇ ਦਾ ਅਰਥ ਹੈ ਗੁਰੂ ਦਾ ਦੁਆਰ, ਗੁਰੂ ਦੇ ਦੁਆਰਾ ਜਿੱਥੋਂ ਸਾਨੂੰ ਪਰਮਾਤਮਾ ਦੇ ਨਾਲ ਮੇਲ ਹੋਣਾ ਹੈ। ਇਹ ਗੱਲ ਨਾ ਕਿਹਾ ਕਰੋ ਸਤਿਗੁਰੂ ਪਾਤਸ਼ਾਹ ਜੀ ਦੇ ਦਰ ਤੇ ਮੈਂ ਹੁਣੇ ਜਾਇਆ। ਸਾਡੀ ਪਤਾ ਕੀ ਫਿਤਰਤ ਬਣ ਗਈ, ਮੈਂ ਹੁਣੇ ਗਿਆ ਬਸ ਮੱਥਾ ਟੇਕ ਕੇ ਆਇਆ। ਉਹ ਜਿਵੇਂ ਬੱਚੇ ਛੂਹਣ ਛੁਣਾਈ ਖੇਡਦੇ ਆ ਨਾ, ਮੈਂ ਹੁਣੇ ਗਿਆ ਬਸ ਹੱਥ ਲਾ ਕੇ ਸਤਿਗੁਰੂ ਪਾਤਸ਼ਾਹ ਨੂੰ ਵਾਪਸ ਆਇਆ। ਨਹੀਂ, ਆਇਆ ਕਰੋ, ਬੈਠਿਆ ਕਰੋ। ਉਹ ਫੁੱਲ ਬਣੀਏ ਜਿਹੜੇ ਮਹਾਪੁਰਸ਼ਾਂ ਨੇ ਬਣਾਏ, ਜਿਹੜੇ ਗੁਰੂ ਸਾਹਿਬਾਂ ਨੇ ਬਣਾਏ। ਇੱਕ ਸਿੱਖ ਤੋਂ ਦੂਜਾ ਸਿੱਖ, ਦੂਜੇ ਸਿੱਖ ਤੋਂ ਤੀਜਾ ਸਿੱਖ ਸ਼ਬਦ ਸੁਣੇ ਤੇ ਅੱਗੇ ਸ਼ਬਦ ਜਪੇ। ਇੱਥੇ ਜਪਿਆ ਜਾਵੇ, ਜਿਵੇਂ ਭਾਈ ਸਾਹਿਬ ਜੀ ਫਰਮਾਨ ਕਰ ਰਹੇ ਸੀ, ਵਾਹਿਗੁਰੂ ਦਾ ਜਾਪ ਇੱਥੇ ਅਸੀਂ ਜਪਣਾ ਹੈ। ਸਤਨਾਮ ਸਦਾ ਸਤਨਾਮ, ਹਲਤ ਪਲਤ ਮੁਖ ਉਜਲ ਹੋਈਐ, ਨਿਤ ਧਿਆਈਐ ਹਰ ਪੁਰਖ ਨਿਰੰਜਨਾ। ਸਤਨਾਮ ਤੇਰਾ ਪਰਾ ਪੂਰਬਲਾ। ਇੱਥੇ ਸਤਨਾਮ ਦਾ ਜਾਪ ਹੋਵੇ। ਇੱਥੇ ਜਿਹੜਾ ਫਰਲਾ ਹੈ ਨਿਸ਼ਾਨ ਸਾਹਿਬ ਦਾ, ਉਹ ਦੱਸੇ ਹਵਾ ਦੇ ਵਿੱਚ ਝੂਲ ਕੇ ਆਓ ਭਾਈ, ਇਹ ਬਰਾਬਰਤਾ ਦਾ ਪ੍ਰਤੀਕ ਹੈ। ਇੱਥੇ ਸ਼ੂਦਰ ਆਵੇ, ਇੱਥੇ ਖੱਤਰੀ ਆਵੇ, ਇੱਥੇ ਵੈਸ਼ ਆਵੇ, ਇੱਥੇ ਬ੍ਰਾਹਮਣ ਆਵੇ, ਮੁਸਲਮਾਨ ਆਵੇ, ਈਸਾਈ ਆਵੇ, ਹਿੰਦੂ ਆਵੇ, ਜੈਨੀ ਆਵੇ, ਬੋਧੀ ਆਵੇ, ਸਿੱਖ ਆਵੇ, ਭਾਵੇਂ ਸਿੱਖ ਦਾ ਦੁਸ਼ਮਣ ਆਵੇ। ਇਹ ਫਰਲਾ ਜਿਹੜਾ ਸਾਨੂੰ ਸਮਝਾਉਂਦਾ ਹੈ, ਖੱਤਰੀ ਬ੍ਰਾਹਮਣ ਸ਼ੂਦ ਵੈਸ਼ ਉਪਦੇਸ਼ ਚੌ ਵਰਨਾ ਕੋ ਸਾਂਝਾ। ਇੱਥੇ ਉਹਨੂੰ ਲੰਗਰ ਪ੍ਰਸ਼ਾਦ ਮਿਲੇਗਾ, ਇੱਥੇ ਇਸ਼ਨਾਨ ਵਾਸਤੇ ਜਗ੍ਹਾ ਮਿਲੇਗੀ, ਇੱਥੇ ਤਨ ਦੀ ਖੁਰਾਕ ਮਿਲੇਗੀ ਔਰ ਇੱਥੇ ਮਨ ਦੀ ਖੁਰਾਕ ਮਿਲੇਗੀ। ਗੁਰੂ ਗ੍ਰੰਥ ਸਾਹਿਬ ਜੀ ਦੇ ਦਰ ਤੇ ਆ ਕੇ ਨਤਮਸਤਕ ਹੋਏਗਾ। ਇਹ ਗੁਰੂ ਦੇ ਦਰ ਤੋਂ ਅਸੀਂ ਪ੍ਰਾਪਤ ਕਰਨਾ ਹੈ। ਗੁਰੂ ਦੁਆਰੇ ਹੋਏ ਸੋਝੀ ਪਾਏ ਸੀ, ਇੱਥੋਂ ਅਸੀਂ ਸੋਝੀ ਪ੍ਰਾਪਤ ਕਰਨੀ ਹੈ, ਜਿਹਨੂੰ ਚੱਟ ਸਾਲ ਵੀ ਕਿਹਾ ਜਾਂਦਾ ਸੀ ਪੁਰਾਤਨ ਸਮੇਂ ਪਹਿਲੋਂ ਪ੍ਰਾਰੰਭਤਾ ਸਮੇਂ, ਫਿਰ ਇਹਨੂੰ ਧਰਮਸ਼ਾਲਾ ਕਹਿਣਾ ਸ਼ੁਰੂ ਕੀਤਾ। ਧਰਮਸ਼ਾਲਾ ਤੋਂ ਬਾਅਦ ਧੀਰੇ ਧੀਰੇ ਅੱਜ ਅਸੀਂ ਗੁਰੂ ਦੁਆਰਾ ਕਹਿੰਦੇ ਹਾਂ। ਤੋ ਗੁਰੂ ਪਿਆਰ ਵਾਲਿਓ, ਸਮਾਂ ਇਜਾਜ਼ਤ ਨਹੀਂ ਦੇ ਰਿਹਾ, ਕਿਉਂਕਿ ਪੰਥ ਦਾ ਬਹੁਤ ਹੀ ਮਹਾਨ ਵਿਦਵਾਨ dhadijatha ਸਾਡੇ ਪਾਸ ਉਚੇਚੇ ਤੌਰ ਤੇ ਪਹੁੰਚਿਆ। ਮਹਾਪੁਰਸ਼ਾਂ ਵੱਲੋਂ ਉਚੇਚੇ ਤੌਰ ਤੇ ਹੁਕਮ ਲੱਗਾ ਸੀ। ਤੋ ਦਾਸ ਕੱਲ ਅੰਮ੍ਰਿਤਸਰ ਸਾਹਿਬ ਸੀ, ਰਾਤ ਹੀ ਉੱਥੋਂ ਚੱਲੇ ਆ। ਪਰਸੋਂ ਸਿੰਘ ਸਾਹਿਬ ਜੀ ਸ਼੍ਰੀ ਅਕਾਲ ਤਖਤ ਸਾਹਿਬ ਵੀ ਸਨ, ਉੱਥੇ ਵੀ ਮੇਲ ਹੋਇਆ ਸੀ, ਤੋ ਵਾਰਤਾਲਾਪ ਹੋਈ। ਦਾਸ ਰਾਤ ਹੀ ਉੱਥੋਂ ਚੱਲ ਕੇ ਫਿਰ ਦਫ਼ਤਰ ਦੇ ਕੁਝ ਕਾਰਜ ਸੀ, ਉਹ ਕਰਕੇ ਫਿਰ ਆਪ ਜੀ ਦੀ ਸੇਵਾ ਵਿੱਚ ਪਹੁੰਚੇ ਆ। ਮੇਰੀ ਬੇਨਤੀ ਹੈ ਕਿ ਕੱਲ ਜੋ ਮਹਾਂਪੁਰਸ਼ਾਂ ਨੇ ਉਪਰਾਲਾ ਕੀਤਾ ਹੈ, ਕਿਉਂਕਿ ਕਿੰਨੀ ਖੁਸ਼ੀ ਹੁੰਦੀ ਹੈ। ਸੰਤ ਬਾਬਾ ਗੁਰਦੇਵ ਸਿੰਘ ਜੀ ਜਦੋਂ ਸੰਗਤ ਕਹਿ ਰਹੀ ਸੀ ਬਾਬਾ ਜੀ ਵਧਾਈ ਹੋਵੇ, ਤੇ ਮਹਾਂਪੁਰਸ਼ਾਂ ਦੀ ਅੱਖਾਂ ਵਿੱਚੋਂ ਪ੍ਰੇਮ ਦੇ ਵਿਰਾਗ ਦੇ ਹੰਝੂ ਆਉਂਦੇ ਸੀ ਵੀ ਇਹ ਸਭ ਤੁਹਾਡੀ ਸੰਗਤ ਦੇ ਸਹਿਯੋਗ ਨਾਲ ਹੈ। ਕਦੇ ਕੋਈ ਕਹਿੰਦਾ ਸੀ ਵੀ ਇੱਥੇ ਐਡਾ ਗੁਰਧਾਮ ਬਣੇਗਾ? ਇਹ ਗੁਰੂ ਮਹਾਰਾਜ ਦੀ ਬਖਸ਼ਿਸ਼ ਔਰ ਮਹਾਪੁਰਸ਼ਾਂ ਦਾ, ਆਪ ਸਿੱਖ ਸੰਗਤਾਂ ਦਾ ਸਹਿਯੋਗ ਤੇ ਗੁਰੂ ਪਾਤਸ਼ਾਹ ਕਿਰਪਾ ਕਰਨ, ਜਿਸ ਮਕਸਦ ਕਰਕੇ ਇਹ ਗੁਰੂ ਪਾਤਸ਼ਾਹ ਜੀ ਦੇ ਦਰਬਾਰ ਸਜੇ ਹਨ। ਕੱਲ ਅੰਮ੍ਰਿਤ ਸੰਚਾਰ ਹੈ। ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਮਰਿਆਦਾ ਮੁਤਾਬਕ ਪੰਜ ਪਿਆਰੇ ਸਾਹਿਬਾਨ ਅੰਮ੍ਰਿਤ ਦਾ ਬਾਟਾ ਤਿਆਰ ਕਰਨਗੇ। ਸਿੱਖ ਮਿਸ਼ਨ ਉੱਤਰਾਖੰਡ ਵੱਲੋਂ ਸੇਵਾਵਾਂ ਹਨ ਔਰ ਕਕਾਰ ਧਰਮ ਪ੍ਰਚਾਰ ਕਮੇਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਭੇਟਾ ਰਹਿਤ ਆਪ ਜੀ ਨੂੰ ਸੇਵਾ ਵਿੱਚ ਦਿੱਤੇ ਜਾਣਗੇ। ਆਪ ਜੀ ਨੇ ਵੱਧ ਤੋਂ ਵੱਧ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਕੇ ਆਪਣਾ ਜੀਵਨ ਸਫਲਾ ਕਰਨਾ ਜੀ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲੱਗੀਏ, ਸ਼ਬਦ ਪੜ੍ਹੀਏ ਜਿੰਨਾ ਵੀ ਗੁਰਬਾਣੀ। ਭਾਈ ਜਸਮੇਲ ਸਿੰਘ ਜੀ ਕੈਨੇਡਾ ਵਾਲੇ ਬੈਠੇ ਨੇ, ਭਾਈ ਦਵਿੰਦਰ ਸਿੰਘ ਜੀ ਬੈਠੇ, ਇਹਨਾਂ ਪੁਸਤਕ ਲਿਖੀ ਹੈ ਭਾਈ ਜਸਮੇਲ ਸਿੰਘ ਜੀ ਹੁਣਾਂ ਨੇ, ਮਹਾਂਪੁਰਸ਼ਾਂ ਦਾ ਜੀਵਨ।
ਤਾਂ ਉਹਦੇ 'ਚ ਗੱਲ ਸ਼ਬਦ ਦੀ ਕਮਾਈ ਦੀ ਹੈ। ਤੁਸੀਂ ਸ਼ਬਦ ਦੀ ਕਮਾਈ ਕਰੋ, ਤੁਸੀਂ ਸ਼ਬਦ ਪੜ੍ਹੋ ਔਰ ਨਾਲ ਨਾਲ ਤੁਸੀਂ ਸੇਵਾ ਕਰੋ, ਸਾਡਾ ਜੀਵਨ ਸਫਲ ਹੋ ਜਾਵੇ ਤੇ ਸਾਡੇ ਹੱਥ ਸਫਲ ਹੋ ਜਾਣ, ਸਾਡਾ ਸਰੀਰ ਸਫਲ ਹੋ ਜਾਵੇ, ਅਸੀਂ ਗੁਰੂ ਵਾਲੇ ਬਣੀਏ। ਔਰ ਇਹ ਖੁਸ਼ਬੋਈ ਆਪਣੇ ਤੱਕ ਸੀਮਤ ਨਹੀਂ ਰੱਖਣੀ, ਅੱਗੇ ਦੂਸਰੇ ਨੂੰ ਵੀ ਵੰਡਣੀ। ਅੱਗੇ ਤੋਂ ਅੱਗੇ ਖੁਸ਼ਬੂ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਘਰ ਦੀ ਇਹ ਫੁਲਵਾੜੀ ਮਹਿਕਦੀ ਟਹਿਕਦੀ ਰਵੇ ਔਰ ਅੱਗੇ ਅਸੀਂ ਵੰਡਦੇ ਰਹੀਏ ਤੇ ਅਰਦਾਸ ਇਹ ਕਰਦੇ ਰਹੀਏ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਬੇਅੰਤ ਸਤਿਕਾਰ ਆਪ ਜੀ ਵੱਲੋਂ ਆਇਆ ਹੈ। ਗੁਰੂ ਮਹਾਰਾਜ ਹਾਜ਼ਰੀ ਦਰ ਤੇ ਪ੍ਰਵਾਨ ਕਰਨ। ਧੰਨਵਾਦ ਸਾਰੀਆਂ ਸੰਗਤਾਂ ਦਾ, ਮਹਾਂਪੁਰਸ਼ਾਂ ਦਾ ਕੋਟਾਨ ਕੋਟ ਸ਼ੁਕਰਾਨਾ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਜੀ। ਭੁੱਲ ਚੁੱਕ ਦੀ ਖਿਮਾ। ਅਗਲਾ ਪ੍ਰੋਗਰਾਮ ਆਪ ਜੀ ਸਰਵਣ ਕਰੋ। ਜਿਸ ਤਰ੍ਹਾਂ ਮਹਾਂਪੁਰਸ਼ਾਂ ਦਾ ਹੁਕਮ ਕੱਲ੍ਹ ਦੇ ਦੀਵਾਨਾਂ ਵਿੱਚ ਵੀ ਔਰ ਨਾਲ ਨਾਲ ਸਟੇਜ ਦੀ ਸੇਵਾ ਦਾ ਵੀ ਹੁਕਮ, ਭਾਈ ਬਿੱਕਰ ਸਿੰਘ ਜੀ ਬਹੁਤ ਪਿਆਰ ਦੇ ਨਾਲ ਸੇਵਾਵਾਂ ਨਿਭਾਉਂਦੇ ਨੇ। ਜਿੰਨਾ ਕੁ ਸਹਿਯੋਗ ਉਹ ਚਾਹੁਣਗੇ, ਦਾਸ ਹਾਜ਼ਰ ਹੈ ਉਹਨਾਂ ਦੇ ਨਾਲ ਹੀ। ਸਾਰੇ ਰਲ ਮਿਲ ਕੇ ਆਪਾਂ ਹਾਜ਼ਰੀਆਂ ਭਰਨੀਆਂ ਨੇ। ਕੱਲ੍ਹ ਦੇ ਸਮਾਗਮ ਵਿੱਚ ਵੱਧ ਤੋਂ ਵੱਧ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ ਔਰ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਕੇ ਜੀਵਨ ਸਫਲਾ ਕਰੀਏ। ਸੋ ਬਹੁਤ ਬਹੁਤ ਧੰਨਵਾਦ। ਹੁਕਮ ਹੋਇਆ ਹੈ, ਸੋ ਦਾਸ ਨੂੰ ਖਿਮਾ ਬਖਸ਼ਿਸ਼ ਕਰੋ। ਔਰ ਪੰਥ ਦੇ ਬਹੁਤ ਹੀ ਸਤਿਕਾਰਯੋਗ ਮਹਾਨ ਵਿਦਵਾਨ, ਜੋ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਔਰ ਧਰਮ ਪ੍ਰਚਾਰ ਕਮੇਟੀ ਵੱਲੋਂ ਸੇਵਾਵਾਂ ਨੇ, ਅਕਸਰ ਪਿੱਛੇ ਜਦੋਂ 550 ਸਾਲਾ ਸ਼ਤਾਬਦੀ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਮਨਾਈ ਸੀ, ਉਦੋਂ ਵੀ ਇਹਨਾਂ ਦੀਆਂ ਸੇਵਾਵਾਂ ਉਚੇਚੇ ਤੌਰ ਤੇ ਲਵਾਈਆਂ ਗਈਆਂ ਸੀ। ਅੱਜ ਵੀ ਮਹਾਂਪੁਰਸ਼ਾਂ ਵੱਲੋਂ ਉਚੇਚੇ ਤੌਰ ਤੇ ਇਹਨਾਂ ਨੂੰ ਸਤਿਕਾਰ ਦਿੱਤਾ ਗਿਆ ਹੈ। ਬਹੁਤ ਹੀ ਸਤਿਕਾਰਯੋਗ ਪੰਥ ਦੇ ਮਹਾਨ ਵਿਦਵਾਨ ਭਾਈ ਸਾਹਿਬ ਭਾਈ ਜਸਬੀਰ ਸਿੰਘ ਜੀ ਵਲਟੋਹਾ ਜੀ ਦਾ dhadijatha 1 ਘੰਟੇ ਵਾਸਤੇ ਆਪ ਜੀ ਨੂੰ ਗੁਰ ਇਤਿਹਾਸ ਗੁਰੂ ਜਸ ਸਰਵਣ ਕਰਾਉਣਗੇ। ਆਪ ਜੀ ਸਰਵਣ ਕਰੋ, ਦਾਸ ਨੂੰ ਖਿਮਾ ਬਖਸ਼ਿਸ਼ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।